ਅੱਜ ਕਿਰਤੀਆਂ ਦੇ ਲਈ ਕਵਿਤਾ ਲਿਖਣ ਵਾਲੇ ਅਵਤਾਰ ਪਾਸ਼ ਦਾ ਜਨਮ ਦਿਨ ਆ। ਤੇ ਭਾਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਪਰ ਪਿਛਲੇ ਦਿਨੀਂ ਅਸੀਂ ਦੇਖਿਆ ਹੈਗਾ ਕਿ ਸੋਸ਼ਲ ਮੀਡੀਆ, ਫੇਸਬੁੱਕ ਦੇ ਉੱਤੇ ਆ ਜਿਹੜਾ ਬਹੁਤ ਸਾਰੇ ਲੋਕਾਂ ਦੀ ਬੌਧਿਕਤਾ ਵੀ ਆ ਜਿਹੜੀ ਉਹ ਹੜ੍ਹ ਗਈ ਸੀਗੀ, ਕਿਉਂਕਿ ਪਿਛਲੇ ਦਿਨੀਂ ਅਸੀਂ ਦੇਖੀਆਂ, ਕਈ ਸਾਰੀਆਂ ਵੀਡੀਓਜ਼ ਦੇਖੀਆਂ, ਉਹਨਾਂ ਵੀਡੀਓਜ਼ ਦੇ ਵਿੱਚ ਕੁਝ ਆਪਣੇ ਆਪ ਨੂੰ ਬੁੱਧੀਜੀਵੀ ਕਹਾਉਣ ਵਾਲੇ ਲੋਕ ਆ ਜਿਹੜੇ ਉਹ ਅਵਤਾਰ ਪਾਸ਼ ਦੇ ਉੱਤੇ ਉਂਗਲੀ ਚੱਕਦੇ ਹੋਏ ਨਜ਼ਰ ਆਏ ਤੇ ਬਹੁਤ ਸਾਰੇ ਬੇਬੁਨਿਆਦ ਇਲਜ਼ਾਮ ਆ ਜਿਹੜੇ ਉਹਨਾਂ ਵੱਲੋਂ ਅਵਤਾਰ ਪਾਸ਼ ਦੇ ਉੱਤੇ ਲਗਾਏ ਗਏ, ਜਿਨ੍ਹਾਂ ਦੇ ਵਿੱਚ ਸਭ ਤੋਂ ਗੰਭੀਰ ਇਲਜ਼ਾਮ ਆ ਜਿਹੜਾ ਉਹ ਇਹ ਲਗਾਇਆ ਗਿਆ ਕਿ ਜਿਸ ਸਮੇਂ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਫੌਜ ਚੜ੍ਹੀ, ਤਾਂ ਉਸ ਦੀ ਆ ਜਿਹੜੀ ਅਵਤਾਰ ਪਾਸ਼ ਵੱਲੋਂ ਆ ਜਿਹੜੀ ਉਹ ਪ੍ਰਸ਼ੰਸਾ ਕੀਤੀ ਗਈ। ਪਰ ਜੇਕਰ ਦੇਖੀਏ ਤਾਂ ਮੈਂ ਵੀ ਅਵਤਾਰ ਪਾਸ਼ ਦੀਆਂ ਲਗਭਗ ਸਾਰੀਆਂ ਕਵਿਤਾਵਾਂ ਪੜ੍ਹੀਆਂ ਹੋਈਆਂ, ਸੰਪੂਰਨ ਪਾਸ਼ ਆ ਜਿਹੜਾ ਉਹ ਪੜ੍ਹਿਆ ਹੋਇਆ। ਇਸ ਤੋਂ ਬਿਨਾਂ ਹੋਰਨਾਂ ਸਾਥੀਆਂ ਨੇ ਜਿਨ੍ਹਾਂ ਨੇ ਅਵਤਾਰ ਪਾਸ਼ ਦੇ ਉੱਤੇ ਕਾਫੀ ਖੁੱਲ੍ਹ ਕੇ ਕੰਮ ਕੀਤਾ ਹੈਗਾ, ਉਹਨਾਂ ਦੇ ਨਾਲ ਵੀ ਇਹ ਜਿਹੜਾ ਕੰਟੈਕਟ ਬਣਾਏ ਗਏ ਤੇ ਉਹਨਾਂ ਤੋਂ ਵੀ ਪਤਾ ਕੀਤਾ ਗਿਆ ਕਿ ਉਸ ਦੀ ਇਸ ਤਰ੍ਹਾਂ ਦੀ ਰਚਨਾ ਜਿਹੜੀ ਆ ਉਹ ਮਿਲਦੀ ਹੈ ਜਾਂ ਨਹੀਂ ਮਿਲਦੀ ਗੀ। ਇਸ ਤੋਂ ਬਿਨਾਂ ਸੋਹਣ ਸਿੰਘ ਸੰਧੂ ਜੀ ਦੁਆਰਾ ਜਿਹੜੀ ਤਲਵੰਡੀ ਸਲੇਮ ਨੂੰ ਜਾਂਦੀ ਸੜਕ ਕਿਤਾਬ ਆ, ਜਿਸ ਦੇ ਵਿੱਚ ਜਿਹੜਾ ਅਵਤਾਰ ਪਾਸ਼ ਵੱਲੋਂ ਕੁਛ ਕੁ ਜੋ ਆਪਾਂ ਕਹਿ ਦਈਏ ਵੀ ਵਾਰਤਕ ਰਚਨਾਵਾਂ ਜਿਹੜੀਆਂ ਉਸ ਦੇ ਵਿੱਚ ਮਿਲਦੀਆਂ ਹੈਗੀਆਂ, ਉਹਨਾਂ ਦੇ ਵਿੱਚ ਵੀ ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਆਉਂਦਾ ਗਾ ਕਿ ਅਵਤਾਰ ਪਾਸ਼ ਵੱਲੋਂ ਆ ਜਿਹੜਾ ਉਹ ਜਦੋਂ ਹਰਿਮੰਦਰ ਸਾਹਿਬ ਢਾਇਆ ਗਿਆ ਤਾਂ ਉਸ ਸਮੇਂ ਜਿਹੜਾ ਉਹਨਾਂ ਨੇ ਉਸ ਚੀਜ਼ ਦੀ ਹੈ ਜਿਹੜੀ, ਉਸ ਘਟਨਾ ਦੀ ਹੈ ਜਿਹੜੀ ਉਹ ਪ੍ਰਸ਼ੰਸਾ ਕੀਤੀ ਹੋਵੇ। ਪਰ ਬਹੁਤ ਸਾਰੇ ਬੁੱਧੀਜੀਵੀ ਅਖਵਾਉਣ ਵਾਲੇ ਉਹਨਾਂ ਦੇ ਵਿੱਚ ਆਪਣੇ ਆਪ ਨੂੰ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਹੈਗੇ ਕੁਝ ਲੋਕ ਕਿ ਅਸੀਂ ਜੀ ਪਾਸ਼ ਵੀ ਪੜ੍ਹਿਆ ਹੋਇਆ, ਅਸੀਂ ਜੀ ਮਾਰਕਸਵਾਦ ਵੀ ਪੜ੍ਹਿਆ ਹੋਇਆ। ਪਰ ਤੁਹਾਨੂੰ ਦੱਸ ਦਈਏ ਕਿ ਉਹ ਮਾਰਕਸਵਾਦ ਤੋਂ ਕੋਹਾਂ ਦੂਰ ਖੜ੍ਹੇ ਹੋ ਕੇ ਆ ਜਿਹੜੇ ਸਿਰਫ ਤੇ ਸਿਰਫ ਜੋ ਇਹ ਖੱਬੇ ਪੱਖੀ ਲਹਿਰ ਆ ਜਾਂ ਜੋ ਕਮਿਊਨਿਸਟ ਤਬਕਾ ਹੈਗਾ, ਉਸ ਨੂੰ ਭੰਡਣ ਦੇ ਲਈ ਆ ਜਿਹੜਾ ਅਵਤਾਰ ਪਾਸ਼ ਨੂੰ ਆ ਜਿਹੜਾ ਉਹ ਟਾਰਗੇਟ ਕੀਤਾ ਜਾ ਰਿਹਾ ਹੈਗਾ। ਪਿਛਲੇ ਸਮੇਂ ਦੇ ਦੌਰਾਨ ਅਸੀਂ ਆ ਜਿਹੜਾ ਉਹ ਅਗਸਤ ਮਹੀਨੇ ਦੇ ਵਿੱਚ ਇੱਕ ਖਬਰ ਵੀ ਆ ਜਿਹੜੀ ਉਹ ਸਾਂਝੀ ਕੀਤੀ ਸੀ, ਇੱਕ ਰਿਪੋਰਟ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਆ ਜਿਹੜਾ ਅਵਤਾਰ ਪਾਸ਼ ਦੇ ਨਾਲ ਦੇ ਸਾਥੀ ਆ ਜਿਹੜੇ ਜੋ ਹੁਣ ਇਸ ਟਾਈਮ ਜਿਉਂਦੇ ਹੈਗੇ ਆ, ਉਹਨਾਂ ਦੀ ਇੰਟਰਵਿਊ ਵੀ ਆ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਤੇ ਉਸ ਇੰਟਰਵਿਊ ਦੇ ਵਿੱਚ ਵੀ ਇਹ ਜਿਹੜਾ ਜੋ ਇਸ ਤਰ੍ਹਾਂ ਦੇ ਸਵਾਲ ਸੀਗੇ, ਜੋ ਕੰਟਰੋਵਰਸ਼ੀਅਲ ਸਵਾਲ ਸੀਗੇ ਅਵਤਾਰ ਪਾਸ਼ ਨੂੰ ਲੈ ਕੇ, ਉਹਨਾਂ ਦਾ ਜਵਾਬ ਦੇਣ ਦੀ ਹੈ ਜਿਹੜੀ ਉਹ ਕੋਸ਼ਿਸ਼ ਕੀਤੀ ਸੀਗੀ। ਪਰ ਦੇਖੋ ਕਿੱਡੀ ਮਾੜੀ ਗੱਲ ਆ, ਕਿੱਡੀ ਤਰਾਸਦਿਕ ਗੱਲ ਆ ਕਿ ਇੰਨੇ ਮਹਾਨ ਕਵੀ ਕਹੇ ਜਾਂਦੇ, ਇੰਨੇ ਮਹਾਨ ਕਵੀ ਮੰਨੇ ਜਾਂਦੇ, ਕਿਉਂਕਿ ਉਹਨਾਂ ਦੀ ਜੇਕਰ ਰਚਨਾ ਪੜ੍ਹੀਏ ਤਾਂ ਵਾਕਈ ਸਾਨੂੰ ਲੱਗਦਾ ਕਿ ਕਾਫੀ ਮਹਾਨ ਹੋਏ ਹੋਣਗੇ। ਤਾਂ ਇੰਨੇ ਮਹਾਨ ਕਵੀ ਨੂੰ ਆ ਜਿਹੜਾ ਕਿਸ ਤਰੀਕੇ ਦੇ ਨਾਲ ਆ ਜਿਹੜੇ ਉਹ ਭੰਡਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾਂਦੀ ਹੈਗੀ ਆ। ਹਰੇਕ ਬੰਦੇ ਦੀ ਆਪਦੀ ਇੱਕ ਲਾਈਫ ਹੁੰਦੀ, ਉਹ ਆਪਦੀ ਲਾਈਫ ਦੇ ਦੌਰਾਨ ਕਾਫੀ ਕੁਝ ਕਰਦਾ ਹੈਗਾ, ਪਰ ਉਸ ਨੂੰ ਭੰਡਣਾ ਜਿਹੜਾ ਉਹ ਕਿਤੇ ਨਾ ਕਿਤੇ ਗਲਤ ਆ, ਜਦ ਕਿ ਜੋ ਗੱਲ ਹੋਈ ਹੀ ਨਹੀਂ ਗੀ, ਜੋ ਗੱਲ ਦਾ ਕੋਈ ਸਿਰ ਪੈਰ ਹੀ ਨਹੀਂ ਬਣਦਾ ਗਾ, ਜੋ ਗੱਲ ਕਿਸੇ ਨੇ ਆਖੀ ਹੀ ਨਹੀਂ, ਉਹ ਗੱਲ ਉਸ ਦੇ ਗਲ ਮੜ੍ਹ ਦੇਣੀ ਹੈ ਜਿਹੜੀ, ਕਿਤੇ ਨਾ ਕਿਤੇ ਇਹ ਆਪਣੇ ਆਪ ਦੇ ਵਿੱਚ ਨੈਤਿਕ ਕੰਗਾਲੀ ਹੈਗੀ ਆ। ਸੋ ਇਸ ਕਰਕੇ ਇਸ ਸੰਬੰਧੀ ਆ ਜਿਹੜਾ ਤੁਹਾਡੇ ਨਾਲ ਇਹ ਵੀਡੀਓ ਜਿਹੜੀ ਉਹ ਸਾਂਝੀ ਕਰ ਰਹੇ ਹੈਗੇ ਆ। ਬਾਕੀ ਅਵਤਾਰ ਪਾਸ਼ ਦੇ ਜਨਮ ਦਿਹਾੜੇ ਦੇ ਉੱਤੇ ਆ ਜਿਹੜਾ ਆਪਾਂ ਉਸ ਦੇ ਬਾਰੇ ਥੋੜ੍ਹੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਰ ਇਸ ਤੋਂ ਬਾਅਦ ਦੋ ਕਵਿਤਾਵਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੇਕਰ ਸਾਡਾ ਕੰਮ ਤੁਹਾਨੂੰ ਚੰਗਾ ਲੱਗਦਾ ਹੈਗਾ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰਨਾ, ਕਮੈਂਟ ਕਰਕੇ ਜਿਹੜੀ ਉਹ ਆਪਣੀ ਰਾਏ ਲਾਜ਼ਮੀ ਦੇਣੀ। ਤਾਂ ਜੇਕਰ ਗੱਲ ਕਰੀਏ ਤਾਂ ਅਵਤਾਰ ਪਾਸ਼ ਆ ਜਿਹੜਾ, ਅਵਤਾਰ ਪਾਸ਼ ਦਾ ਜਨਮ ਆ ਜਿਹੜਾ ਉਹ 1950 ਦੇ ਵਿੱਚ ਤਲਵੰਡੀ ਸਲੇਮ, ਜੋ ਕਿ ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ, ਸੋਹਣ ਸਿੰਘ ਦੇ ਘਰ ਹੋਇਆ। ਤੇ ਤੁਹਾਨੂੰ ਦੱਸ ਦਈਏ ਅਵਤਾਰ ਪਾਸ਼ ਆ ਜਿਹੜੇ ਉਹ ਮਿਡਲ ਕਿਸਾਨੀ ਦੇ ਨਾਲ ਸੰਬੰਧ ਰੱਖਦੇ ਸੀਗੇ ਤੇ ਮਿਡਲ ਕਿਸਾਨੀ ਦੇ ਨਾਲ ਸੰਬੰਧ ਰੱਖਦੇ ਹੋਏ ਜਿਹੜੀਆਂ ਜ਼ਿਆਦਾਤਰ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਜਿਹੜਾ ਉਹ ਕਿਸਾਨੀ ਦੀ ਗੱਲ ਕਰਦੀਆਂ ਹੋਈਆਂ ਹੀ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਹੈਗੀਆਂ। ਜੋ ਕਿਸਾਨੀ, ਜੋ ਕਿਰਤ ਤਬਕੇ ਦੇ ਨਾਲ ਜੁੜੀ ਹੋਈ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਆ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਹੈਗੀਆਂ। ਤਾਂ ਉਹਨਾਂ ਨੇ ਜਿਹੜੀ ਆਪਣੀ ਪਹਿਲੀ ਕਿਤਾਬ ਛਾਪੀ ਸੀਗੀ ਉੜਦੇ ਬਾਜਾਂ ਮਗਰ, ਤੇ ਤੁਹਾਨੂੰ ਦੱਸ ਦਈਏ 1970 ਦੇ ਵਿੱਚ ਉਹਨਾਂ ਦੀ ਇਹ ਕਿਤਾਬ ਆਈ ਸੀ ਤੇ 1970 ਤੋਂ ਬਾਅਦ ਆ ਜਿਹੜਾ ਇਸ ਤੋਂ ਬਾਅਦ ਉਹਨਾਂ ਦੇ ਉੱਤੇ ਇੱਕ ਕੇਸ ਚੱਲਿਆ ਤੇ 2 ਸਾਲ ਆ ਜਿਹੜਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਲਾਉਣਾ ਪਿਆ। ਫਿਰ ਖਿੱਲਰੇ ਹੋਏ ਵਰਕੇ ਕਿਤਾਬ ਆ ਜਿਹੜੀ ਉਹਨਾਂ ਦੀ ਲਾਸਟ ਦੇ ਉੱਤੇ ਛਾਪੀ ਗਈ ਤੇ ਉਹ ਹੋਰਨਾਂ ਸਾਥੀਆਂ ਦੁਆਰਾ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਇਕੱਤਰ ਕਰਕੇ ਜਿਹੜਾ ਉਹ ਛਾਪੀ ਗਈ। ਇਸ ਤੋਂ ਇਲਾਵਾ ਉੜਦੇ ਬਾਜਾਂ ਮਗਰ, ਲੋਕ ਕਥਾ, ਇਹ ਕਿਤਾਬਾਂ ਜਿਹੜੀਆਂ ਉਹਨਾਂ ਦੀਆਂ ਵੱਖ-ਵੱਖ ਸਮਿਆਂ ਦੇ ਦੌਰਾਨ ਆਈਆਂ। ਤੇ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਦੇ ਦੌਰਾਨ ਹੀ ਆ ਜਿਹੜਾ ਉਹ 70ਵੀਆਂ 80ਵੀਆਂ ਦੇ ਦੌਰਾਨ ਆ ਜਿਹੜਾ 90 ਦੇ ਦਹਾਕੇ ਤੀਕ ਆ ਜਿਹੜਾ ਉਹ ਜਦੋਂ ਜਿਸ ਸਮੇਂ ਆ ਜਿਹੜਾ ਉਹ ਪੰਜਾਬ ਦੇ ਵਿੱਚ ਨਕਸਲਾਈਟ ਮੂਵਮੈਂਟ ਵੀ ਜ਼ੋਰ ਫੜ ਰਹੀ ਸੀਗੀ, ਤਾਂ ਉਸੇ ਸਮੇਂ ਜਿਹੜਾ ਪੰਜਾਬ ਦੇ ਵਿੱਚ ਆ ਜਿਹੜੀ ਖਾਲਿਸਤਾਨੀ ਮੂਵਮੈਂਟ ਵੀ ਆ ਜਿਹੜੀ ਉਹ ਜ਼ੋਰ ਫੜ ਰਹੀ ਸੀਗੀ। ਤਾਂ ਬਹੁਤ ਸਾਰੇ ਜੋ ਚਿੰਤਕ ਹੋਏ ਆ ਉਸ ਸਮੇਂ ਕੁਝ ਖਾਲਿਸਤਾਨੀ ਮੂਵਮੈਂਟ ਦਾ ਜਿਹੜਾ ਉਹ ਸਿਧਾਂਤਕ ਆਧਾਰ ਦੇ ਉੱਤੇ ਆ ਜਿਹੜਾ ਉਹ ਉਸ ਦੀ ਆਲੋਚਨਾ ਕਰ ਰਹੇ ਸੀਗੇ। ਤਾਂ ਅਵਤਾਰ ਪਾਸ਼ ਵੱਲੋਂ ਵੀ ਆ ਜਿਹੜਾ ਉਹ ਉਸ ਸਮੇਂ ਜੋ ਵੀ ਉਸ ਸਮੇਂ ਖਾਲਿਸਤਾਨੀ ਮੂਵਮੈਂਟ ਨੂੰ ਆ ਜਿਹੜਾ ਉਹ ਚਲਾ ਰਹੇ ਸੀਗੇ, ਉਹਨਾਂ ਦੀ ਆ ਜਿਹੜੀ ਉਹ ਆਲੋਚਨਾ ਕੀਤੀ ਜਾ ਰਹੀ ਸੀ। ਇੱਥੋਂ ਤੀਕ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਵੀ ਇਹ ਜਿਹੜੀ ਉਸ ਸਮੇਂ ਜੋ ਜੋ ਉਹਨਾਂ ਨੇ ਕਾਰਜ ਕੀਤੇ ਹੈਗੇ, ਉਸ ਦੀ ਇਹ ਜਿਹੜੀ ਉਹਨਾਂ ਨੇ ਤਰਕ ਸਹਿਤ ਆ ਜਿਹੜੀ ਉਹ ਆਲੋਚਨਾ ਕੀਤੀ। ਪਰ ਤੁਹਾਨੂੰ ਦੱਸ ਦਈਏ ਕਿ ਸਾਰੇ ਦੇ ਸਾਰੇ ਸਿੱਖ ਆ ਜਿਹੜੇ ਉਹ ਉਹਨਾਂ ਤੋਂ ਖਾਰ ਨਹੀਂ ਖਾਂਦੇ ਸੀਗੇ। ਕੁਝ ਕੁ ਤਬਕੇ ਦੇ ਲੋਕ ਆ ਜਿਹੜੇ ਉਸ ਮੂਵਮੈਂਟ ਨੂੰ ਸਪੋਰਟ ਕਰਦੇ ਸੀ। ਉਸ ਮੂਵਮੈਂਟ ਦੇ ਵਿੱਚੋਂ ਵੀ ਕੁਝ ਕੁ ਲੋਕ ਹੀ ਆ ਜਿਹੜੇ ਉਹ ਅਵਤਾਰ ਪਾਸ਼ ਨੂੰ ਚੰਗਾ ਨਹੀਂ ਜਾਣਦੇ ਸੀਗੇ। ਇਸੇ ਕਰਕੇ 23 ਮਾਰਚ 1988 ਨੂੰ ਆ ਜਿਹੜਾ ਉਹਨਾਂ ਨੂੰ ਉਹਨਾਂ ਦੇ ਹੀ ਪਿੰਡ ਤਲਵੰਡੀ ਸਲੇਮ ਜਦੋਂ ਉਹ ਨਹਾ ਰਹੇ ਸੀਗੇ, ਉਹਨਾਂ ਦੇ ਦੋਸਤ ਹੰਸਰਾਜ ਸਮੇਤ ਆ ਜਿਹੜਾ ਉਹਨਾਂ ਨੂੰ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਗਿਆ ਸੀਗਾ। ਤੇ ਤੁਹਾਨੂੰ ਦੱਸ ਦਈਏ ਕਿ ਅਵਤਾਰ ਪਾਸ਼ ਆ ਜਿਹੜੇ ਉਹ ਨਕਸਲਬਾੜੀ ਮੂਵਮੈਂਟ ਦੇ ਨਾਲ ਸੰਬੰਧ ਰੱਖਦੇ ਸੀਗੇ। ਇਸ ਨੂੰ ਲੈ ਕੇ ਜਿਹੜਾ ਉਹਨਾਂ ਨੇ ਕਾਫੀ ਸਾਰੀਆਂ ਕਵਿਤਾਵਾਂ ਜਿਹੜੀਆਂ ਉਹ ਲਿਖੀਆਂ ਤੇ ਆਪਾਂ ਉਹਨਾਂ ਦੀਆਂ ਦੋ ਕਵਿਤਾਵਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਮ ਤੌਰ ਦੇ ਉੱਤੇ ਪ੍ਰਚਾਰ ਕੀਤਾ ਜਾਂਦਾ ਕਿ ਜਿਸ ਟਾਈਮ ਸ੍ਰੀ ਹਰਿਮੰਦਰ ਸਾਹਿਬ ਢਾਇਆ ਗਿਆ ਤਾਂ ਉਸ ਸਮੇਂ ਜਿਹੜਾ ਅਵਤਾਰ ਪਾਸ਼ ਵੱਲੋਂ ਆ ਜਿਹੜਾ ਸ਼੍ਰੀਮਤੀ ਇੰਦਰਾ ਗਾਂਧੀ ਦੀ ਤਾਰੀਫ ਕੀਤੀ ਗਈ, ਪਰ ਤੁਹਾਨੂੰ ਦੱਸ ਦਈਏ ਕਿ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਦਾ ਕਤਲ ਹੋ ਜਾਂਦਾ ਤਾਂ ਉਸ ਸਮੇਂ ਜਿਹੜਾ ਉਹਨਾਂ ਨੇ ਇੱਕ ਕਵਿਤਾ ਲਿਖੀ, ਜਿਸ ਦੇ ਬੋਲ ਆ ਕਿ ਮੈਂ ਉਮਰ ਭਰ ਉਸ ਦੇ ਖਿਲਾਫ ਸੋਚਿਆ ਤੇ ਲਿਖਿਆ, ਜੇ ਉਸ ਦੇ ਸੋਗ ਵਿੱਚ ਸਾਰਾ ਹੀ ਦੇਸ਼ ਸ਼ਾਮਲ ਹੈ ਤਾਂ ਇਸ ਦੇਸ਼ ਚੋਂ ਮੇਰਾ ਨਾਮ ਕੱਟ ਦਿਓ। ਮੈਂ ਖੂਬ ਜਾਣਦਾ ਹਾਂ ਨੀਲੇ ਸਾਗਰਾਂ ਤੱਕ ਫੈਲੇ ਹੋਏ ਇਸ ਖੇਤਾਂ, ਖਾਨਾਂ, ਭੱਠਿਆਂ ਦੇ ਭਾਰਤ ਨੂੰ। ਉਹ ਠੀਕ ਇਸੇ ਹੀ ਸਧਾਰਨ ਜਿਹੀ ਕੋਈ ਨੁੱਕਰ ਸੀ, ਜਿੱਥੇ ਪਹਿਲੀ ਵਾਰ ਜਦ ਦਿਹਾੜੀਦਾਰ ਤੇ ਉੱਲਰੀ ਚਪੇੜ ਮਚਕੋੜੀ ਗਈ ਕਿਸੇ ਦੇ ਖੁਰਦਰੇ ਬੇਨਾਮ ਹੱਥਾਂ ਵਿੱਚ। ਠੀਕ ਉਹ ਵਕਤ ਸੀ ਜਦ ਇਸ ਕਤਲ ਦੀ ਸਾਜ਼ਿਸ਼ ਰਚੀ ਗਈ। ਕੋਈ ਵੀ ਪੁਲਿਸ ਨਹੀਂ ਲੱਭ ਸਕੂ ਇਸ ਸਾਜ਼ਿਸ਼ ਦੀ ਥਾਂ, ਕਿਉਂਕਿ ਟਿਊਬਾਂ ਕੇਵਲ ਰਾਜਧਾਨੀ ਵਿੱਚ ਜਗਦੀਆਂ ਹਨ ਤੇ ਖੇਤਾਂ, ਖਾਨਾਂ, ਭੱਠਿਆਂ ਦਾ ਭਾਰਤ ਬਹੁਤ ਹਨੇਰਾ ਹੈ। ਤੇ ਠੀਕ ਇਸੇ ਸਰਦ ਹਨੇਰੇ ਵਿੱਚ ਸੁਰਤ ਸੰਭਾਲਣ ਤੇ ਜੀਣ ਦੇ ਨਾਲ-ਨਾਲ ਜਦ ਪਹਿਲੀ ਵਾਰ ਇਸ ਜੀਵਨ ਬਾਰੇ ਸੋਚਣਾ ਸ਼ੁਰੂ ਕੀਤਾ, ਮੈਂ ਖੁਦ ਨੂੰ ਇਸ ਕਤਲ ਦੀ ਸਾਜ਼ਿਸ਼ ਵਿੱਚ ਸ਼ਰੀਕ ਪਾਇਆ। ਜਦੋਂ ਵੀ ਵਿਭਤਸੀ ਸ਼ੋਰ ਦਾ ਨੱਪ ਕੇ ਖੁਰਾ ਮੈਂ ਲੱਭਣਾ ਚਾਹਿਆ ਟਰਕਦੇ ਹੋਏ ਟਿੱਡੇ ਨੂੰ, ਸ਼ਾਮਲ ਤੱਕਿਆ ਹੈ ਆਪਣੀ ਪੂਰੀ ਦੁਨੀਆ ਨੂੰ, ਮੈਂ ਸਦਾ ਹੀ ਉਸ ਨੂੰ ਕਤਲ ਕੀਤਾ। ਹਰ ਵਾਕਿਫ ਜਣੇ ਦੀ ਹਿੱਕ ਚੋਂ ਲੱਭ ਕੇ ਜੇ ਉਸ ਦੇ ਕਾਤਲਾਂ ਨੂੰ ਇੰਜ ਹੀ ਸੜਕਾਂ ਤੇ ਛਿੰਝਣਾ ਹੈ ਤਾਂ ਬਣਦੀ ਸਜ਼ਾ ਮੈਨੂੰ ਵੀ ਮਿਲੇ। ਮੈਂ ਨਹੀਂ ਚਾਹੁੰਦਾ ਕਿ ਸਿਰਫ ਇਸ ਬਿਨਾਹ ਤੇ ਬਚਦਾ ਰਹਾਂ ਕਿ ਮੇਰਾ ਪਤਾ ਨਹੀਂ ਹੈ ਭਜਨ ਲਾਲ ਬਿਸ਼ਨੋਈ ਨੂੰ। ਇਸ ਦਾ ਜੋ ਵੀ ਨਾਂ ਹੈ ਗੁੰਡਿਆਂ ਦੀ ਸਲਤਨਤ ਦਾ, ਮੈਂ ਇਸ ਦਾ ਨਾਗਰਿਕ ਹੋਣ ਤੇ ਥੁੱਕਦਾ ਹਾਂ। ਮੈਂ ਉਸ ਪਾਇਲਟ ਦੀਆਂ ਮੀਸਣੀਆਂ ਅੱਖਾਂ ਵਿੱਚ ਰੜਕਦਾ ਭਾਰਤ ਹਾਂ। ਮੈਂ ਭਾਰਤ ਦਾ ਰੜਕਦਾ ਹੋਇਆ ਉਹਦੀਆਂ ਅੱਖਾਂ ਵਿੱਚ, ਜੇ ਉਸ ਦਾ ਆਪਣਾ ਕੋਈ ਖਾਨਦਾਨੀ ਭਾਰਤ ਹੈ ਤਾਂ ਮੇਰਾ ਨਾਮ ਉਸ ਚੋਂ ਹੁਣੇ ਕੱਟ ਦਿਓ। ਇਸ ਤੋਂ ਇਲਾਵਾ ਅਵਤਾਰ ਪਾਸ਼ ਦੀ ਇੱਕ ਬਹੁਤ ਮਕਬੂਲ ਕਵਿਤਾ ਹੈਗੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗੇ। ਇਹ ਕਵਿਤਾ ਦਾ ਟਾਈਟਲ ਆ ਜਿਹੜਾ ਉਹ ਇਨਕਾਰ ਆ ਤੇ ਵੱਡੇ ਪੱਧਰ ਦੇ ਉੱਤੇ ਕਿਸਾਨੀ ਦੇ ਨਾਲ ਸੰਬੰਧਿਤ, ਕਿਰਤੀ ਤਬਕੇ ਦੇ ਨਾਲ ਸੰਬੰਧਿਤ ਇਹ ਕਵਿਤਾ ਹੈਗੀ ਆ। ਇਸ ਦੇ ਬੋਲ ਨੇ ਕਿ ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਗੱਲ ਕਰਾਂਗਾ, ਜਿਨ੍ਹਾਂ ਦੇ ਹੜ੍ਹ 'ਚ ਰੁੜ੍ਹ ਜਾਂਦੀ ਹੈ ਸਾਡੇ ਬੱਚਿਆਂ ਦੀ ਤੋਤਲੀ ਕਵਿਤਾ ਤੇ ਸਾਡੀਆਂ ਧੀਆਂ ਦਾ ਕੰਜਕ ਜਿਹਾ ਹਾਸਾ। ਮੈਂ ਤਾਂ ਜਦ ਵੀ ਕੀਤੀ ਖਾਦ ਦੇ ਘਾਟੇ ਕਿਸੇ ਗਰੀਬੜੀ ਦੀ ਹਿੱਕ ਵਾਂਗੂ ਪਿਚਕ ਗਏ ਗੰਨਿਆਂ ਦੀ ਹੀ ਗੱਲ ਕਰਾਂਗਾ। ਮੈਂ ਦਲਾਨ ਦੇ ਖੂੰਜੇ 'ਚ ਪਈ ਸਾਉਣੀ ਦੀ ਫਸਲ ਤੇ ਦਲਾਨ ਦੇ ਬੂਹੇ ਤੇ ਖੜ੍ਹੇ ਸਿਆਲ ਦੀ ਹੀ ਗੱਲ ਕਰਾਂਗਾ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਸਰਦੀ ਦੀ ਰੁੱਤੇ ਖਿੜਨ ਵਾਲੇ ਫੁੱਲਾਂ ਦੀਆਂ ਕਿਸਮਾਂ ਦੇ ਨਾਂ ਤੇ ਪਿੰਡ ਦੀਆਂ ਕੁੜੀਆਂ ਦੇ ਨਾਂ ਕੁਨਾਂ ਧਰਾਂਗਾ। ਮੈਂ ਬੈਂਕ ਦੇ ਸੈਕਟਰੀ ਦੀਆਂ ਖਚਰੀਆਂ ਮੁੱਛਾਂ, ਸਰਪੰਚ ਦੀ ਥਾਣੇ ਤੱਕ ਲੰਬੀ ਪੂਛ ਦੀ ਤੇ ਉਸ ਪੂਛੇ ਚੜ੍ਹੀਆਂ ਪਰ ਦੀ ਤੇ ਜੋ ਮੈਂ ਆਪਣੀ ਹਿੱਕ ਤੇ ਪਾਲ ਰੱਖਿਆ ਹੈ, ਜਾਂ ਉਸ ਅਜਾਇਬ ਘਰ ਦੀ ਜੋ ਮੈਂ ਆਪਣੀ ਹੀ ਹਿੱਕ ਅੰਦਰ ਸਾਂਭ ਰੱਖਿਆ ਹੈ, ਜਾਂ ਇਦਾਂ ਹੀ ਕੋਈ ਕਰੜ ਬਰੜੀ ਗੱਲ ਕਰਾਂਗਾ। ਮੇਰੇ ਲਈ ਦਿਲ ਤਾਂ ਬਸ ਇੱਕ ਪਾਨ ਦੇ ਪੱਤੇ ਵਰਗਾ ਲੋਥੜਾ ਹੈ। ਮੇਰੇ ਲਈ ਹੁਸਨ ਕੋਈ ਮੱਕੀ ਦੀ ਲੂਣ ਭੁੱਕੀ ਹੋਈ ਰੋਟੀ ਜਿਹੀ ਲੱਜ਼ਤ ਹੈ। ਮੇਰੇ ਲਈ ਜ਼ਿੰਦਗੀ ਘਰ ਦੀ ਸ਼ਰਾਬ ਵਾਂਗ ਲੁਕ ਲੁਕ ਕੇ ਪੀਣ ਦੀ ਕੋਈ ਸ਼ੈ ਹੈ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਖਰਗੋਸ਼ ਵਾਂਗ ਰੋਹੀਆਂ ਦੀ ਕੂਲੀ ਮਹਿਕ ਨੂੰ ਪੋਲੇ ਜਿਹੇ ਸੁੰਘਾਂ। ਮੈਂ ਹਰ ਕਾਸੇ ਨੂੰ ਜੋਤਾ ਲੱਗੇ ਬਲਦਾਂ ਦੇ ਵਾਂਗ ਖੁਰਲੀ ਉੱਤੇ ਸਿੱਧਾ ਹੋ ਕੇ ਟੱਕਰਿਆ ਹਾਂ। ਮੈਂ ਜੱਟਾਂ ਦੇ ਸਾਧ ਹੋਣ ਤੋਂ ਉਰਾਂ ਦਾ ਸਫ਼ਰ ਹਾਂ। ਮੈਂ ਬੁੱਢੇ ਮੋਚੀ ਦੀ ਗੁੰਮੀ ਹੋਈ ਅੱਖ ਦੀ ਲੋ ਹਾਂ। ਮੈਂ ਟੁੰਡੇ ਹੌਲਦਾਰ ਦੇ ਸੱਜੇ ਹੱਥ ਦੀ ਯਾਦ ਹਾਂ ਕੇਵਲ। ਮੈਂ ਪਿੰਡੇ ਵਕਤ ਦੇ ਚੱਪਾ ਸਦੀ ਦਾ ਦਾਗ ਹਾਂ ਕੇਵਲ। ਤੇ ਮੇਰੀ ਕਲਪਨਾ ਉਸ ਲੁਹਾਰ ਦੇ ਥਾਂ ਥਾਂ ਤੋਂ ਲੂਸੇ ਮਾਸ ਵਰਗੀ ਹੈ, ਜੋ ਬੇਰਹਿਮ ਅਸਮਾਨ ਤੇ ਖਿੜਿਆ ਰਹੇ ਇੱਕ ਹਵਾ ਤੇ ਬੁੱਲੇ ਲਈ, ਜਿਹਦੇ ਹੱਥ ਵਿਚਲਾ ਚਾਊ ਦਾ ਫਾਲਾ ਕਦੀ ਤਲਵਾਰ ਬਣ ਜਾਵੇ, ਕਦੀ ਬਸ ਪੱਠਿਆਂ ਦੀ ਪੰਡ ਰਹਿ ਜਾਵੇ। ਮੈਂ ਹੁਣ ਤੁਹਾਡੇ ਲਈ ਹਾਰਮੋਨੀਅਮ ਦਾ ਪੱਖਾ ਨਹੀਂ ਹੋ ਸਕਦਾ। ਮੈਂ ਭਾਂਡੇ ਮਾਂਜਦੀ ਝੀਰੀ ਦੀਆਂ ਉਂਗਲਾਂ ਦੇ ਵਿੱਚੋਂ ਸਿਮਦਾ ਹੋਇਆ ਰਾਗ ਹਾਂ ਕੇਵਲ। ਮੇਰੇ ਕੋਲ ਸੋਝ ਦੀ ਉਸ ਸੁਪਨ ਸੀਮਾ ਤੋਂ ਉਰੇ ਹਾਲਾਂ ਕਰਨ ਨੂੰ ਬਹੁਤ ਗੱਲਾਂ ਹਨ। ਅਜੇ ਮੈਂ ਧਰਤ ਤੇ ਚਾਈਂ ਕਿਸੇ ਸੀਰੀ ਦੇ ਕਾਲੇ ਸ਼ਾਹ ਬੁੱਲ੍ਹਾਂ ਜਿਹੀ ਰਾਤ ਦੀ ਹੀ ਗੱਲ ਕਰਾਂਗਾ। ਉਸ ਇਤਿਹਾਸ ਦੀ ਜੋ ਮੇਰੇ ਬਾਪ ਦੀ ਧੁੱਪ ਨਾਲ ਲੂਸੇ ਮੌਰਾਂ ਉੱਤੇ ਉਕਰਿਆ ਹੈ, ਜਾਂ ਆਪਣੀ ਮਾਂ ਦੇ ਪੈਰੀਂ ਪਾਟੀਆਂ ਵਿਆਈਆਂ ਦੇ ਭੂਗੋਲ ਦੀ ਹੀ ਗੱਲ ਕਰਾਂਗਾ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਕੋਈ ਗੱਲ ਕਰਾਂਗਾ, ਜਿਨ੍ਹਾਂ ਦੇ ਹੜ੍ਹ 'ਚ ਰੁੜ੍ਹ ਜਾਂਦੀ ਹੈ ਸਾਡੇ ਬੱਚਿਆਂ ਦੀ ਤੋਤਲੀ ਕਵਿਤਾ ਤੇ ਸਾਡੀਆਂ ਧੀਆਂ ਦਾ ਕੰਜਕ ਜਿਹਾ ਹਾਸਾ। ਸੋ ਇਹ ਸੀ ਅਵਤਾਰ ਪਾਸ਼ ਦੀਆਂ ਦੋ ਕਵਿਤਾਵਾਂ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਹੈ ਜਿਹੜਾ ਉਹ ਲਾਜ਼ਮੀ ਕਰਨਾ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।